ਸਾਧ ਸੰਗ ਮੁਖ ਉਜਲ ਹੋਤ, ਸਾਧ ਸੰਗ ਮਲ ਸਗਲੀ ਖੋਤ। ਸਾਧ ਕੈ ਸੰਗ ਮਿਟੈ ਅਭਿਮਾਨ, ਸਾਧ ਕੈ ਸੰਗ ਪ੍ਰਗਟੈ ਸੁਗਿਆਨ। ਧੰਨ ਧੰਨ ਸ਼੍ਰੀਮਾਨ Sant Baba Attar Singh ji ਮਹਾਰਾਜ। ਪਹਿਲਾਂ ਚਾਲੀ ਦਿਨਾਂ ਦਾ ਤਪ ਕੀਤਾ ਕੱਲਰ ਕਨੋਹੀ ਧਰਤੀ ਤੇ, ਫਿਰ ਛੇ ਮਹੀਨਿਆਂ ਦਾ, ਛੇ ਮਹੀਨਿਆਂ ਤੋਂ ਬਾਅਦ ਦੋ ਕੁ ਮਹੀਨੇ ਮਹਾਂਪੁਰਖ ਬਾਹਰ ਰਹੇ, ਫਿਰ ਇੱਕ ਸਾਲ ਦਾ ਮਹਾਂਪੁਰਖਾਂ ਨੇ ਚੌਂਕੜਾ ਲਾਇਆ। ਜਦੋਂ ਇੱਕ ਸਾਲ ਤੋਂ ਬਾਅਦ ਚੌਂਕੜਾ ਖੋਲ੍ਹਿਆ, ਵਿਸਾਖੀ ਵਾਲਾ ਦਿਨ ਸੀ ਤੇ ਦੂਰ ਦੂਰ ਤੱਕ ਇਸ ਗੱਲ ਦੀ ਕਨਸੋਹਾਂ ਸੰਗਤਾਂ ਨੂੰ ਪਈਆਂ, ਸੰਗਤਾਂ ਆਉਣ ਲੱਗ ਪਈਆਂ ਸ- ਮਹਾਂਪੁਰਖਾਂ ਦੇ ਅਸਥਾਨ ਤੇ। ਇਉਂ ਉਹ ਜਿਹੜੀ ਪੁਲਾਈਆਂ ਦੀ ਝੰਗੀ ਸੀ, ਉਹਦੇ ਵਿੱਚ ਉਸ ਸਮੇਂ ਨੇ ਇੱਕ ਮੇਲੇ ਦਾ ਰੂਪ ਲੈ ਲਿਆ, ਇੱਕ ਤੀਰਥ ਦਾ ਰੂਪ ਲੈ ਲਿਆ। ਹਰ ਵੇਲੇ ਉੱਥੇ ਹੁਣ ਰੌਣਕਾਂ ਲੱਗਦੀਆਂ ਨੇ। ਇੱਕ ਰਾਗੀ ਜਥਾ, ਇੱਕ ਕੀਰਤਨੀ ਜਥਾ ਆਉਂਦਾ, ਇੱਕ ਜਾਂਦਾ, ਇੱਕ ਆਉਂਦਾ, ਇੱਕ ਜਾਂਦਾ। ਸੰਗਤਾਂ ਦਾ ਵੀ ਆਵਾਗਮਨ ਇਸੇ ਤਰ੍ਹਾਂ ਲੱਗਿਆ ਰਹਿੰਦਾ ਹੈ। ਤੇ ਗੁਰਮੁਖੋ ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ, ਮਹਾਂਪੁਰਖਾਂ ਦੇ ਮਨ ਦੇ ਵਿੱਚ ਵੀ ਵਿਚਾਰ ਆਈ, ਕਿਉਂ ਨਾ ਇੱਕ ਕੀਰਤਨੀ ਜਥਾ ਤਿਆਰ ਕੀਤਾ ਜਾਵੇ। ਫਿਰ ਮਹਾਂਪੁਰਖਾਂ ਨੇ ਰਾਵਲਪਿੰਡੀ ਤੋਂ ਇੱਕ ਤਬਲਾ ਮੰਗਵਾਇਆ। ਤਬਲਾ ਆ ਗਿਆ ਥੋੜ੍ਹੇ ਜਿਹੇ ਦਿਨਾਂ ਬਾਅਦ ਹੀ, ਜੋ ਰਾਗੀ ਰਾਮ ਸਿੰਘ ਜੀ, ਸੋ ਉਹ ਆਏ ਸੁਰੰਦੇ ਵਾਲੇ, ਫਿਰ ਆਨੰਦ ਸਿੰਘ ਜੀ, ਉਸ ਤੋਂ ਬਾਅਦ ਫਿਰ ਭਾਈ ਵਰਿਆਮ ਸਿੰਘ ਜੀ, ਪੂਰਾ ਜਥਾ ਬਣ ਗਿਆ ਉਸ ਤੋਂ ਬਾਅਦ। ਤੇ ਗੁਰਮੁਖੋ ਫਿਰ ਹਰ ਰੋਜ਼ ਇਉਂ ਨਿਤਨੇਮ, ਸ਼ਾਮ ਨੂੰ ਸੋਦਰ ਦੀ ਚੌਂਕੀ, ਆਰਤੀ, ਸਵੇਰੇ ਆਸਾ ਜੀ ਦੀ ਵਾਰ ਇਤਿਆਦਿਕ ਨਿਤਨੇਮ ਜੋ ਮਰਯਾਦਾ ਅਨੁਸਾਰ ਹੋਣ ਲੱਗ ਪਿਆ ਪੁਲਾਈਆਂ ਦੀ ਝੰਗੀ ਦੇ ਵਿੱਚ, ਮਹਾਂਪੁਰਖਾਂ ਦੀ ਕੁਟੀਆ ਦੇ ਵਿੱਚ। ਉਸ ਤੋਂ ਬਾਅਦ ਫਿਰ ਮਹਾਂਪੁਰਖਾਂ ਦਾ ਅਵਦਈ ਜਥਾ ਤਿਆਰ ਕਰਨ ਦਾ ਇੱਕ ਫੁਰਨਾ ਆਇਆ ਮਹਾਂਪੁਰਖਾਂ ਦੇ ਮਨ ਦੇ ਵਿੱਚ। ਤਾਂ ਗੁਰਮੁਖੋ ਇੱਕ ਦਿਨ ਨਾ ਮਹਾਂਪੁਰਖ ਇਉਂ ਤੁਰੇ ਜਾਂਦੇ ਸੀ ਭਾਈ ਵਜ਼ੀਰ ਸਿੰਘ ਜੀ ਦੇ ਘਰੋਂ ਮਾਈ ਭਾਈ ਭਾਗਪਰੀ ਦੇ ਨਾਲ, ਤੇ ਪ੍ਰੇਮ ਸਿੰਘ ਸੀ ਪਿੰਡ ਦਾ ਧੋਬੀ, ਤੇ ਉਹ ਲਈ ਜਾਵੇ ਪੰਡ ਸਿਰ ਤੇ ਰੱਖ ਕੇ। ਕਹਿੰਦੇ ਉਹ ਪ੍ਰੇਮ ਸਿਆਂ, ਕਹਿੰਦੇ ਕਿਉਂ ਲੋਕਾਂ ਦੀ ਮੈਲ ਧੋਣਾ ਫਿਰਦਾ? ਕਹਿੰਦੇ ਆ ਜਾ ਸਾਡੇ ਨਾਲ। ਮਹਾਂਪੁਰਖੋ ਚਲੋ ਆਉਣਾ, ਪਿੱਛੇ ਪਿੱਛੇ ਮਹਾਂਪੁਰਖਾਂ ਦੇ ਉਸ ਪੁਲਾਈਆਂ ਦੀ ਝੰਗੀ ਵਿੱਚ ਵਗ ਗਿਆ। ਮਹਾਂਪੁਰਖੋ ਆਹ ਹੱਥ ਵੇਖੋ, ਮੈਂ ਟੁੰਡਾ, ਮਹਾਂਪੁਰਖੋ ਮੈਨੂੰ ਤਾਂ ਕਿਸੇ ਨੇ ਵਿਹਲੇ ਬੈਠੇ ਨੂੰ ਪ੍ਰਸ਼ਾਦਾ ਵੀ ਨਹੀਂ ਦੇਣਾ, ਗੁਜ਼ਾਰਾ ਕਿਵੇਂ ਹੋਊਗਾ, ਪ੍ਰਸ਼ਾਦਾ ਰੋਟੀ ਪਾਣੀ ਕਿਵੇਂ ਆਊਗਾ? ਮਹਾਂਪੁਰਖ ਕਹਿੰਦੇ ਰੋਟੀਆਂ ਪ੍ਰਸ਼ਾਦਾ, ਕਹਿੰਦੇ ਉਹ ਤਾਂ ਤੇਰੇ ਪਿੱਛੇ ਪਿੱਛੇ ਫਿਰੂ, ਤੇਰੇ ਮਸਤਕ ਉੱਤੇ ਕਹਿੰਦੇ ਸਿਮਰਨ ਕਰਨਾ ਲਿਖਿਆ ਹੋਇਆ।
ਤੇ ਮਹਾਂਪੁਰਖੋ ਦੱਸਦਾ, ਕੋਈ ਗੱਲ ਨਹੀਂ, ਜੋ ਆਪ ਜੀ ਦਾ ਹੁਕਮ। ਘਰੇ ਗਿਆ, ਗੱਲਬਾਤ ਕੀਤੀ ਸਾਰੀ, ਜੋ ਵੀ ਸਮਾਨ ਸੱਲਾ ਸੀ ਸੋ ਵੇਚ ਵੱਟ ਕੇ ਇਉਂ ਜਮਾ ਵਿਹਲਾ ਹੋ ਕੇ ਮਹਾਂਪੁਰਖਾਂ ਦੇ ਚਰਨਾਂ ਦੇ ਵਿੱਚ ਆ ਗਿਆ। ਮਹਾਂਪੁਰਖੋ, ਸਭ ਕੁਛ ਵਿਹਲਾ ਹੋ ਕੇ ਆ ਗਿਆ ਮੈਂ। ਇਤਿਹਾਸ ਵਿੱਚ ਇਹ ਵੀ ਜ਼ਿਕਰ ਆਉਂਦਾ, ਥਾਂ ਥੇੜਾ ਵੀ ਵੇਚਤਾ ਸੀ ਇਹਨੇ, ਜਿਹੜਾ ਕੱਪੜਾ ਲੀੜਾ ਸੀ, ਜਿਹੜਾ ਨਵਾਂ ਕੱਪੜਾ ਲੀੜਾ ਸੀ ਉਹ ਵੇਚਤਾ ਤੇ ਜਿਹੜਾ ਪੁਰਾਣਾ ਸੀ ਉਹ ਮਚਾ ਕੇ ਮਹਾਂਪੁਰਖਾਂ ਦੇ ਚਰਨਾਂ ਦੇ ਵਿੱਚ, ਲਓ ਮਹਾਂਪੁਰਖੋ, ਹੁਣ ਮੈਂ ਆਪ ਜੀ ਦੇ ਅਨੁਸਾਰੀ ਹਾਂ। ਇਤਿਹਾਸ ਵਿੱਚ ਜ਼ਿਕਰ ਆਉਂਦਾ, ਫਿਰ ਲੱਗਿਆ ਸਿਮਰਨ ਕਰਨ, ਹਰ ਰੋਜ਼ ਸਿਮਰਨ ਕਰਿਆ ਕਰੇ, ਅਭਿਆਸ ਕਰਿਆ ਕਰੇ, ਨਾਲ ਨਾਲ ਫਿਰ ਗੁਰਮਤਿ ਦੀ ਵਿੱਦਿਆ ਪੜ੍ਹਿਆ ਕਰੇ। ਵਿੱਦਿਆ ਪੜ੍ਹ ਗਿਆ, ਗਿਆਨੀ ਬਣ ਗਿਆ, ਗਿਆਨੀ ਪ੍ਰੇਮ ਸਿੰਘ ਦੇ ਨਾਮ ਦੇ ਨਾਲ ਜਾਣਿਆ ਜਾਣ ਲੱਗਾ। ਇਤਿਹਾਸ ਵਿੱਚ ਜ਼ਿਕਰ ਆਉਂਦਾ, ਜਦੋਂ ਬੰਦਾ ਕਿਸੇ ਮੰਜ਼ਿਲੇ ਮਕਸੂਦ ਤੇ ਪਹੁੰਚਦਾ ਨਾ, ਤਾਂ ਥੋੜ੍ਹਾ ਜਿਹਾ ਕਈ ਵਾਰੀ ਮਨ ਦੇ ਵਿੱਚ ਹੰਕਾਰ ਵੀ ਆ ਜਾਂਦਾ, ਹੀਣ ਭਾਵਨਾ ਵੀ ਆ ਜਾਂਦੀ ਹੈ। ਹੀਣ ਭਾਵਨਾ ਇਕੱਲੀ ਰੁਪਈਏ ਪੈਸੇ ਦੀ ਨਹੀਂ ਹੁੰਦੀ, ਵਿੱਦਿਆ ਦੀ ਵੀ ਹੁੰਦੀ ਹੈ। ਕਈ ਸਾਲਾਂ ਬਾਅਦ ਜਦੋਂ ਮਹਾਂਪੁਰਖ ਕੱਲਰ ਕਨੋਹੇ ਧਰਤੀ ਤੇ ਆਏ ਨਾ, ਇਹ ਪ੍ਰੇਮ ਸਿੰਘ ਵੀ ਨਾਲ ਹੀ ਸੀ। ਮਹਾਂਪੁਰਖ ਆਸਾ ਜੀ ਦੀ ਵਾਰ ਦਾ ਕੀਰਤਨ ਕਰਨ ਤੋਂ ਬਾਅਦ ਨਾ ਇਉਂ ਕਥਾ ਕਰੀ ਜਾਂਦੇ, ਅੰਦਰ ਬੈਠੇ ਬੈਠੇ ਨਹੀਂ, ਉੱਚੀ ਆਵਾਜ਼ ਦੇ ਵਿੱਚ ਕਹਿੰਦਾ ਮਹਾਂਪੁਰਖਾਂ ਨੂੰ, ਮਹਾਂਪੁਰਖੋ ਇਹ ਸ਼ਬਦ ਐ ਨਹੀਂ, ਇਹ ਇਹਦਾ ਅਰਥ ਐਵੇਂ ਨਹੀਂ ਬਣਦਾ, ਤੁਸੀਂ ਭੁੱਲ ਗਏ, ਇਹਦਾ ਅਰਥ ਤਾਂ ਐ ਬਣਦਾ। ਮਹਾਂਪੁਰਖ ਕਹਿੰਦੇ ਪ੍ਰੇਮ ਸਿਆਂ, ਇਹ ਗੁਰਬਾਣੀ ਹੈ ਜਿਹੜੀ ਅਗਾਧ ਬੋਧ ਹੈ, ਇਹਦੇ ਅਰਥ ਕਹਿੰਦੇ ਕੋਈ ਨਹੀਂ ਕਰ ਸਕਦਾ, ਬਸ ਇਹ ਤਾਂ ਇੱਕ ਅਨੁਭਵੀ ਹੈ। ਹਾਂ, ਹੁਣ ਤੂੰ ਸਾਡੇ ਤੋਂ ਕਹਿੰਦੇ ਦੂਰੀ ਬਣਾ ਕੇ ਰੱਖਿਆ ਕਰ, ਕਿਉਂਕਿ ਤੇਰੇ ਮਨ ਦੇ ਵਿੱਚ ਹੁਣ ਥੋੜ੍ਹੇ ਜਿਹੇ ਹੰਕਾਰ ਦੀ ਝਲਕ ਹੈ, ਕਹਿੰਦੇ ਉਹ ਤੇਰੇ ਵਿੱਚੋਂ ਕਹਿੰਦੇ ਦਿਸ ਰਹੀ ਹੈ। ਫਿਰ ਮਹਾਂਪੁਰਖਾਂ ਤੋਂ ਇਹ ਦੂਰ ਦੂਰ ਵੀ ਰਹਿਣ ਲੱਗ ਪਿਆ। ਫਿਰ ਜਦੋਂ ਦੁਬਾਰਾ ਫਿਰ ਆ ਗਿਆ ਮਹਾਂਪੁਰਖਾਂ ਦੇ ਕੋਲੇ, ਜਦੋਂ ਗੁਰਸਾਗਰ Mastuana sahib ਦੀ ਮਹਾਂਪੁਰਖਾਂ ਨੇ ਸੇਵਾ ਆਰੰਭੀ, ਤੇ ਉਸ ਤੋਂ ਬਾਅਦ ਥੋੜ੍ਹੇ ਜਿਹੇ ਦਿਨ ਹੀ ਮਹਾਂਪੁਰਖਾਂ ਦੇ ਕੋਲੇ ਰਿਹਾ, ਫਿਰ ਫੇਰ ਫਿਰ ਵੱਖ ਹੋ ਗਿਆ ਸੀ ਮਹਾਂਪੁਰਖਾਂ ਦੇ ਕੋਲੋਂ, ਕਾਂਗਲੇ ਚਲਿਆ ਗਿਆ ਸੀਗਾ। ਇਉਂ।